ਇੰਨੀ ਕੁ ਦੂਰ ਜਾਂਦੇ ਸਾਡੇ ਦਰਦ ਬਹੁਤ ਹੁੰਦਾ ਤਾ ਲੱਕ ਵਿੱਚ, ਸਰਵਾਈਕਲ ਵੀ ਠੀਕ, ਗਰਦਨ ਵੀ ਘੁੰਮਦੀ ਹੈ, ਹੇਠ ਉੱਪਰ ਨੂੰ ਵੀ ਹੁੰਦੀ ਹੈ, ਇਹੋ ਜਿਹੀ ਕੋਈ।
ਤੁਸੀਂ ਬਿਲਕੁਲ ਠੀਕ ਹੋ?
ਐਨ ਠੀਕ, ਪੰਜ ਵਾਰ ਤੇ।
ਕਿਹੜੀ ਜਗ੍ਹਾ ਡਾਕਟਰਾਂ ਨੇ ਕਿਹਾ ਸੀ ਆਪਰੇਸ਼ਨ ਕਰਨਾ ਪਊਗਾ?
ਮਲੇਸ਼ੀਆ 'ਚ।
ਉੱਥੇ ਮਲੇਸ਼ੀਆ 'ਚ?
ਹਾਂ, ਮਲੇਸ਼ੀਆ 'ਚ।
ਠੀਕ ਠੀਕ। ਤੁਹਾਨੂੰ ਉਰੇ ਦਾ ਕਿਵੇਂ ਪਤਾ ਲੱਗਿਆ ਫਿਰ? ਪਹਿਲਾਂ ਤਾਂ ਕੀ ਨਾਂ ਹੈ ਵੀਰੇ ਆਪਣਾ?
ਵਰਿੰਦਰ।
ਰਿਜ਼ਲਟ ਕਹਿਣ ਦਾ ਮਤਲਬ ਜਦੋਂ ਤੁਸੀਂ ਮਲ ਕੇ ਹਟਦੇ ਹੋ, ਉਸ ਤੋਂ ਬਾਅਦ ਦਰਦ ਗਾਇਬ ਹੋ ਜਾਏਗਾ? ਹਾਂ, ਜਦੋਂ ਆਏਗਾ ਤੁਹਾਨੂੰ 300 ਰੁਪਏ ਦੇਵੇਗਾ, ਜੇ ਠੀਕ ਹੋ ਗਿਆ ਤਾਂ ਦੇਵੇਗਾ, ਜੇ ਨਾ ਠੀਕ ਹੋਇਆ ਫਿਰ? ਜਿਵੇਂ ਕਿਸੇ ਨੂੰ ਅਚਾਨਕ, ਜਿਵੇਂ ਕਿ ਅਕਸਰ ਦੇਖਦੇ ਹਾਂ ਕਿ ਪੈਰਾਲਾਈਜ਼ ਹੋ ਗਿਆ, ਉਹ ਤੁਹਾਡੇ ਕੋਲ ਬੰਦਾ ਲੈ ਆਉਂਦਾ, ਜੇ ਉਹਨੂੰ ਕੋਈ ਹੋਰ ਜ਼ਿਆਦਾ ਦਿੱਕਤ ਆ ਗਈ ਫਿਰ ਤੁਸੀਂ ਸਾਂਭ ਪਾਓਗੇ ਉਹਨੂੰ? ਇਲਾਜ ਕਰਾ ਕਰਾ ਕੇ ਥੱਕ ਗਿਆ, ਉਹ ਇੱਥੇ ਆ ਸਕਦਾ ਤੁਹਾਡੇ ਕੋਲ, ਅਗਰ ਉਸਦੀ ਲੱਤ ਠੰਡੀ ਹੋਈ ਤਾਂ ਉਸ ਨੂੰ ਚਲਾ ਦੋਗੇ? ਤੁਹਾਡਾ ਇਹੀ ਕਹਿਣਾ?
ਹਾਂਜੀ ਹਾਂਜੀ, ਬਿਲਕੁਲ ਚੱਲ ਜੇਗੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਤੁਹਾਨੂੰ ਇੱਕ ਖਾਸ ਖਬਰ ਐਸੀ ਦਿਖਾਉਣ ਜਾ ਰਹੇ ਹਾਂ ਕਿ ਜਿਸ ਤੋਂ ਤਕਰੀਬਨ 90% ਲੋਕ ਪਰੇਸ਼ਾਨ ਨੇ। ਲੋਕਾਂ ਦੇ ਅਕਸਰ ਕਮਰਾਂ ਦੇ ਵਿੱਚ ਦਰਦ ਰਹਿੰਦਾ, ਮੋਢਿਆਂ 'ਚ, ਗੋਡਿਆਂ 'ਚ ਦਰਦ ਰਹਿੰਦਾ। ਅਸੀਂ ਇੱਕ ਐਸੇ ਹਕੀਮ ਕੋਲ ਪਹੁੰਚੇ ਹਾਂ ਜਿਹੜਾ ਕਿ ਇਹਨਾਂ ਸਾਰਿਆਂ ਦਾ ਇਲਾਜ ਬਾਖੂਬੀ ਆਪਣੇ ਹੱਥ ਦੀ ਕਲਾ ਦੇ ਨਾਲ ਕਰਦਾ। ਪਹਿਲਾਂ ਤਾਂ ਕੀ ਨਾਂ ਹੈ ਵੀਰੇ ਆਪਣਾ?
ਵਰਿੰਦਰ ਸਿੰਘ ਜੀ।
ਵਰਿੰਦਰ ਸਿੰਘ ਜੀ, ਇਹ ਜਿਹੜੀ ਤੁਹਾਡੇ ਹੱਥ 'ਚ ਕਲਾ, ਤੁਸੀਂ ਕਹਿੰਦੇ ਹੋ ਵੀ ਮੈਂ ਹੱਥ ਦੇ ਆਪਣੀ ਕਲਾ ਦੇ ਨਾਲ ਗੋਡਿਆਂ ਦਾ, ਮੋਢਿਆਂ ਦਾ ਅਤੇ ਕਮਰ ਦਾ ਬਿਲਕੁਲ ਇਲਾਜ ਕਰਦਾ ਸਹੀ ਤਰੀਕੇ ਨਾਲ।
ਹਾਂਜੀ ਹਾਂਜੀ।
ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹਦੇ ਬਾਰੇ ਇਹ ਹੈ ਜੀ, ਆਪਣੀਆਂ ਜਿਹੜੀਆਂ ਸਰਵਾਈਕਲ ਦੀਆਂ ਹੋ ਗਈਆਂ, ਉਹਦੀਆਂ ਨਸਾਂ ਬਲੋਕ ਹੋ ਜਾਂਦੀਆਂ ਨੇ। ਉਹ ਆਪਣੀਆਂ ਕਈ ਵਾਰੀ ਬਾਹਾਂ 'ਚ ਵੀ ਦਰਦ ਜਾਣ ਲੱਗ ਜਾਂਦਾ, ਕਈਆਂ ਨੂੰ ਚੱਕਰ ਆਉਣ ਲੱਗ ਜਾਂਦੇ ਨੇ, ਕਈਆਂ ਦੇ ਤਾਲੂ 'ਚੋਂ ਸੇਕ ਵੀ ਨਿਕਲਦਾ, ਕਈਆਂ ਦੇ ਹੱਥ ਪੈਰ ਸੁੰਨ ਹੁੰਦੇ ਨੇ। ਇਹ ਤਾਂ ਜੀ ਸਰਵਾਈਕਲ ਦਾ, ਇਹਦਾ ਨਸਾਂ ਬਲੋਕ ਦਾ ਮਤਲਬ ਕਿ ਇੰਨਾ ਅਸਰ ਪੈਂਦਾ ਹੈ। ਅਤੇ ਇੱਕ ਆਪਣਾ ਜਿਵੇਂ ਡਿਸਕ ਤੋਂ ਨਸਾਂ ਬਲੋਕ ਹੋ ਜਾਂਦੀਆਂ ਨੇ, ਡਿਸਕ 'ਚ ਦਰਦ ਵੀ ਹੋਣ ਲੱਗ ਜਾਂਦਾ, ਜਿਹਨੂੰ ਅੱਜ ਕੱਲ੍ਹ ਡਾਕਟਰ ਕਹਿੰਦੇ ਨੇ ਮਣਕੇ ਦਬ ਗਏ ਜਾਂ ਮਣਕਿਆਂ 'ਚ ਗੈਪ ਪੈ ਗਿਆ। ਉਹ ਅਸਲ 'ਚ ਜਿਹੜੀਆਂ ਮਣਕਿਆਂ ਦੇ ਨਾਲ ਨਾਲ ਨਸਾਂ ਹੁੰਦੀਆਂ ਨੇ ਨਾ, ਬਲੋਕ ਹੋ ਜਾਂਦੀਆਂ ਨੇ। ਜਿਵੇਂ ਆਪਾਂ ਗਿਰ ਗਏ ਕੋਈ 8-10 ਸਾਲ ਪਹਿਲਾਂ, ਉਹ ਬਿਲਕੁਲ ਜਾਮ ਹੋ ਜਾਂਦੀਆਂ ਨੇ, ਉੱਥੋਂ ਬਲੋਕ ਹੋਣ ਲੱਗ ਗਈਆਂ, ਖਿੱਚ ਪੈਣ ਲੱਗ ਗਈ, ਆਪਾਂ ਟੇਢੇ ਹੋਏ, ਸਿੱਧੇ ਹੋਏ, ਆਪਾਂ ਨੂੰ ਖਿੱਚ ਪੈਣ ਲੱਗ ਜਾਂਦੀ। ਉਹਦੇ ਨਾਲ ਕੀ ਹੁੰਦਾ ਕਈ ਵਾਰੀ, ਜਿਵੇਂ ਕਿ ਸਾਇਟਿਕਾ ਪੇਨ ਆ ਜਾਂਦਾ ਕਈਆਂ ਦੇ, ਇੱਕ ਲੱਤ ਦਾ ਦਰਦ। ਉਹ ਲੱਤ ਦਾ ਦਰਦ ਕਈ ਵਾਰੀ ਪੈਰਾਂ ਦੇ ਚਾਰੇ ਉਂਗਲਾਂ 'ਚ ਵੀ ਚੱਲ ਜਾਂਦਾ, ਕਈਆਂ ਦੀ ਸਾਰੇ ਲੱਤ 'ਚ ਵੀ ਚੱਲ ਜਾਂਦਾ, ਕਈਆਂ ਦੇ ਤੁਰਦੇ ਫਿਰਦੇ ਚੱਲਦਾ, ਕਈਆਂ ਦੇ ਬੈਠੇ ਵੀ ਹੋਈ ਜਾਂਦਾ। ਠੀਕ ਹੈ ਜੀ। ਇਹਦਾ ਮਤਲਬ ਇੱਕ ਦਿਨ 'ਚ ਇਹਦਾ ਹੱਲ ਹੋ ਜਾਂਦਾ ਸਾਇਟਿਕਾ ਪੇਨ ਦਾ, ਉਹਦਾ ਦਰਦ ਖਤਮ ਹੋ ਜਾਂਦਾ, ਤਿੰਨ ਚਾਰ ਸੀਟਿੰਗਾਂ ਲੱਗਦੀਆਂ ਨੇ ਉਹਦੀਆਂ। ਸਰਵਾਈਕਲ ਦੀਆਂ ਵੀ ਜਿਵੇਂ ਕਿ ਲਾ ਲਓ ਦੋ ਤਿੰਨ ਸੀਟਿੰਗਾਂ 'ਚ ਸਰਵਾਈਕਲ ਠੀਕ ਹੋ ਜਾਂਦਾ। ਚੱਕਰ ਆਉਂਦੇ ਹੋਣ ਤਾਂ ਬਾਂਹ 'ਚ ਵੀ ਦਰਦ ਜਾਂਦਾ, ਉਹਦੀ ਵੀ ਦੋ ਤਿੰਨ ਸੀਟਿੰਗਾਂ ਹੀ ਲੱਗਦੀਆਂ ਨੇ।
ਤੁਸੀਂ ਇੰਨੇ ਵਿਸ਼ਵਾਸ ਨਾਲ ਕਿਵੇਂ ਕਹਿੰਦੇ ਹੋ ਕਿ ਤੁਸੀਂ ਠੀਕ ਕਰ ਦੋਗੇ? ਕਿਉਂਕਿ ਲੋਕ ਅਕਸਰ ਮਲਣੇ ਵਾਲੇ ਦੇਖਿਆ, ਬੜੇ ਬੜੇ ਸ਼ੋਅਰੂਮ ਖੋਲ੍ਹੀ ਬੈਠੇ ਨੇ, ਉਹਨਾਂ ਕੋਲ ਜਾਂਦੇ ਨੇ ਲੋਕ, ਪਰੇਸ਼ਾਨ ਹੋ ਕੇ ਆ ਜਾਂਦੇ ਨੇ।
ਨਹੀਂ ਜੀ, ਇਹ ਸਾਰੀਆਂ ਚੀਜ਼ਾਂ ਦਾ ਦਰਅਸਲ ਰਿਜ਼ਲਟ ਆਪਣਾ ਨਾਲ ਦੀ ਨਾਲ ਹੈ। ਜੇ ਆਪਾਂ ਸਾਇਟਿਕਾ ਪੇਨ ਦਾ ਵੀ ਠੀਕ ਕਰਦੇ ਹਾਂ, ਉਹਦਾ ਵੀ ਦਰਦ ਨਾਲ ਦੀ ਨਾਲ ਮਤਲਬ ਕਿ ਦਰਦ ਖਤਮ ਹੁੰਦਾ ਹੈ। ਜੇ ਆਪਾਂ ਸਰਵਾਈਕਲ ਦਾ ਵੀ ਕਰਦੇ ਹਾਂ, ਉਸੇ ਟਾਈਮ ਚੈੱਕ ਕਰਾਉਂਦੇ ਹਾਂ ਵੀ ਚੱਕਰ ਹਟ ਜਾਂਦੇ ਆ, ਹੈ ਨਾ। ਸਾਰੀਆਂ ਚੀਜ਼ਾਂ ਰਿਜ਼ਲਟ ਨਾਲ ਦੀ ਨਾਲ ਹੈ। ਇਹ ਨਹੀਂ ਵੀ 2 ਦਿਨ ਬਾਅਦ ਫਰਕ ਪਊਗਾ ਤੁਹਾਨੂੰ, ਸ਼ਾਮ ਨੂੰ ਫਰਕ ਪਊਗਾ ਜਾਂ ਸਵੇਰੇ ਫਰਕ ਪਊਗਾ। ਜਿਹੜਾ ਵੀ ਕੰਮ ਕਰਾਂਗੇ ਉਹਦਾ ਫਰਕ ਨਾਲ ਦੀ ਨਾਲ ਹੈ।
ਮਤਲਬ ਰਿਜ਼ਲਟ ਕਹਿਣ ਦਾ ਮਤਲਬ ਜਦੋਂ ਤੁਸੀਂ ਮਲ ਕੇ ਹਟਦੇ ਹੋ, ਉਸ ਤੋਂ ਬਾਅਦ ਦਰਦ ਗਾਇਬ ਹੋ ਜਾਏਗਾ?
ਹਾਂਜੀ, ਨਾਲ ਦੀ ਨਾਲ ਖਤਮ ਹੋ ਜਾਏਗਾ। ਅੱਗੇ ਜਿਹੜਾ ਮਾੜਾ ਮੋਟਾ ਕਿਤੇ ਰਹਿ ਗਿਆ, ਉਹ 2-3 ਸੀਟਿੰਗਾਂ 'ਚ ਖਤਮ ਹੋ ਜਾਂਦਾ, ਪਰ ਪ੍ਰੋਪਰ ਇਹ ਪਹਿਲੀ ਸੀਟਿੰਗ 'ਚ ਹੀ ਖਤਮ ਹੋ ਜਾਂਦਾ। ਪਤਾ ਲੱਗ ਜਾਂਦਾ ਵੀ ਹਾਂ ਵੀ ਮੈਨੂੰ ਕਾਫੀ ਫਰਕ ਹੈ।
ਚਲੋ ਵਰਿੰਦਰ ਜੀ, ਜਿਵੇਂ ਕਿ ਅਕਸਰ ਦੇਖਿਆ ਹੈ ਕਿ ਲੋਕ ਪੈਸੇ ਵੀ ਬਹੁਤ ਲੈਂਦੇ ਨੇ, ਕਿਸੇ ਦੀ 500 ਰੁਪਏ ਫੀਸ ਹੈ, ਕਿਸੇ ਦੀ 700 ਫੀਸ ਹੈ। ਇਸ ਚੀਜ਼ ਨੂੰ ਲੈ ਕੇ ਤੁਹਾਡੀ ਕਿੰਨੀ ਫੀਸ ਹੈ?
ਇਹਦਾ ਜੀ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਹੈ। ਜਿਵੇਂ ਸਾਇਟਿਕਾ ਪੇਨ ਹੈ, ਕਈਆਂ ਦੀ ਢੁੱਡਰੀ ਹੈ, ਕਈਆਂ ਦਾ ਮਤਲਬ ਕਿ ਧਰਨ ਪਈ ਵੀ ਹੈ। ਅੱਜ ਕੱਲ੍ਹ ਲੋਕਾਂ ਨੂੰ ਇਹ ਨਹੀਂ ਪਤਾ ਵੀ ਮਤਲਬ ਮੇਰੇ ਜਿਹੜਾ ਪੇਟ ਬੰਦ ਰਹਿੰਦਾ ਹੈ ਜਾਂ ਗੈਸ ਚੜ੍ਹਦੀ ਹੈ ਜਾਂ ਪੇਟ 'ਚ ਦਰਦ ਹੁੰਦਾ, ਇਹ ਕਾਹਦੀ ਵਜ੍ਹਾ ਕਰਕੇ। ਕਈਆਂ ਦੀਆਂ ਪਿੰਨੀਆਂ ਦਰਦ ਕਰਦੀਆਂ ਰਹਿੰਦੀਆਂ ਨੇ, ਲੱਤਾਂ ਫੁੱਲਦੀਆਂ ਨੇ, ਹੈ ਨਾ ਜੀ। ਇਹਨਾਂ ਦਾ ਅਲੱਗ-ਅਲੱਗ ਹੈ। ਜਿਵੇਂ ਇਹਨਾਂ ਤੋਂ ਧਰਨ ਪੈਂਦੀ ਹੈ, ਧਰਨ ਦੀ ਸਿਰਫ 200 ਰੁਪਇਆ ਫੀਸ ਹੈ, ਠੀਕ ਹੈ ਜੀ। ਸਾਇਟਿਕਾ ਪੇਨ ਦੀ ਹੈਗੀ 400 ਰੁਪਇਆ ਜੀ। ਜਿਹੜਾ ਸਰਵਾਈਕਲ ਹੋ ਗਿਆ ਉਹਦੀ 300 ਰੁਪਇਆ ਜੀ।
ਨਹੀਂ, ਅਗਲਾ ਜਦੋਂ ਆਏਗਾ ਤੁਹਾਨੂੰ 300 ਰੁਪਏ ਦੇਵੇਗਾ, ਜੇ ਠੀਕ ਹੋ ਗਿਆ ਤਾਂ ਦੇਵੇਗਾ, ਜੇ ਨਾ ਠੀਕ ਹੋਇਆ ਫਿਰ?
ਉਹ ਕੋਈ ਗੱਲ ਨਹੀਂ ਜੀ, ਉਹਦੀ ਮਰਜ਼ੀ ਹੈ। ਅਗਲਾ ਨਾਲ ਦੀ ਨਾਲ ਫਰਕ ਪੈ ਜਾਏਗਾ ਤਾਂ ਦੇਵੇਗਾ, ਕੋਈ ਦਿੱਕਤ ਨਹੀਂ।
ਇਹ ਤੁਸੀਂ ਇਲਾਜ ਜਿਹੜਾ ਮਲ ਕੇ ਹੀ ਕਰਦੇ ਹੋ ਜਾਂ ਐਲੋਪੈਥੀ ਜਾਂ ਹੋਮਿਓਪੈਥੀ ਕੋਈ ਦਵਾਈ ਵੀ ਦਿੰਦੇ ਹੋ?
ਇਹਦੀਆਂ ਸਾਰੀਆਂ ਚੀਜ਼ਾਂ ਨੇ ਜੀ। ਜਿਹੜਾ ਤਾਂ ਮਤਲਬ ਕਿ ਨਸ ਦੀ ਬਲੋਕੇਜ ਹੈ, ਉਹ ਤਾਂ ਦਵਾਈ ਨਾਲ ਖੋਲ੍ਹੀ ਦੀ ਹੈ ਨਸ, ਠੀਕ ਹੈ ਜੀ। ਜਿਹੜੀ ਢੁੱਡਰੀ ਆ, ਉਹ ਵੀ ਆਪਣੇ ਹੱਥ ਦਾ ਹੀ ਕੰਮ ਹੁੰਦਾ ਹੈ, ਉਹ ਨਸਾਂ ਸੈੱਟ ਕਰਨੀਆਂ ਪੈਂਦੀਆਂ ਨੇ। ਸਰਵਾਈਕਲ ਵੀ ਹੱਥ ਦਾ ਹੀ ਕੰਮ ਹੈ। ਬਾਕੀ ਜਿਹੜਾ ਜਿੱਦਾਂ ਹੁੰਦਾ ਜੀ ਉੱਦਾਂ ਕਰ ਦਈਦਾ।
ਜਿਵੇਂ ਕਿਸੇ ਨੂੰ ਪੈਰਾਲਾਈਜ਼ ਹੋ ਜਾਂਦਾ ਹੈ, ਪੈਰਾਲਾਈਜ਼ ਦਾ ਵੀ ਇਲਾਜ ਕਰਦੇ ਹੋ ਤੁਸੀਂ?
ਹਾਂਜੀ, ਪੈਰਾਲਾਈਜ਼ ਦਾ ਇਲਾਜ ਇਹ ਹੈ ਵੀ ਜਿਵੇਂ ਬੰਦਾ ਪੂਰੀ ਲੱਤ ਡੈੱਡ ਪਈ ਹੈ, ਜੇ ਤਾਂ ਹਲਕੀ ਫੁਲਕੀ ਚੱਲਦੀ ਹੈ ਫਿਰ ਤਾਂ ਮੁਸ਼ਕਿਲ ਆ। ਪੂਰੀ ਜਿਵੇਂ ਡੈੱਡ ਪਈ ਹੈ ਲੱਤ, ਠੰਡੀ ਪਈ ਹੈ, ਉਹਦਾ ਨਾਲ ਦੀ ਨਾਲ ਹੋ ਜਾਂਦਾ, ਨਾਲ ਦੀ ਨਾਲ ਚੱਲ ਪੈਂਦੀ ਹੈ। ਪਰ ਇਹ ਹੈ ਵੀ ਉਹਦੇ ਲਈ ਟਾਈਮ ਹੋਣਾ ਚਾਹੀਦਾ ਆਪਣੇ ਕੋਲ, ਹੋ ਜਾਂਦਾ ਉਹ ਵੀ ਠੀਕ।
ਨਹੀਂ, ਜਿਵੇਂ ਕਿਸੇ ਨੂੰ ਅਚਾਨਕ, ਜਿਵੇਂ ਕਿ ਅਕਸਰ ਦੇਖਦੇ ਹਾਂ ਕਿ ਪੈਰਾਲਾਈਜ਼ ਹੋ ਗਿਆ, ਉਹ ਤੁਹਾਡੇ ਕੋਲ ਬੰਦਾ ਲੈ ਆਉਂਦਾ, ਜੇ ਉਹਨੂੰ ਕੋਈ ਹੋਰ ਜ਼ਿਆਦਾ ਦਿੱਕਤ ਆ ਗਈ ਫਿਰ ਤੁਸੀਂ ਸਾਂਭ ਪਾਓਗੇ ਉਹਨੂੰ?
ਉਹ ਤਾਂ ਨਾਲ ਦੀ ਨਾਲ ਇਹ ਹੈ ਵੀ ਜਿਵੇਂ ਪੈਰਾਲਾਈਜ਼ ਮੇਰੇ ਕੋਲ ਲੈ ਆਇਆ, ਪਰ ਪਹਿਲਾਂ ਤਾਂ ਲੋਕੀ ਡਾਕਟਰੀ ਇਲਾਜ ਖੂਨ ਟੈਸਟ ਕਰਵਾਉਂਦੇ ਨੇ, ਉਹਦਾ ਗਾੜਾ ਹੁੰਦਾ ਕਿ ਨਹੀਂ, ਕਾਹਦੇ ਤੋਂ ਅਟੈਕ ਹੋਇਆ ਉਹਦੇ ਲਈ। ਜਦੋਂ ਮਤਲਬ ਕਿ ਸਾਲ 6 ਮਹੀਨੇ ਹੋ ਗਏ ਚੱਲਦੀ ਨਹੀਂ ਲੱਤ, ਉਸ ਟਾਈਮ ਮੇਰੇ ਕੋਲ ਲੈ ਆਇਆ, ਜਾਂ 2 ਮਹੀਨੇ ਹੋ ਗਏ ਲੱਤ ਚੱਲੀ ਨਹੀਂ ਹਜੇ ਤੱਕ, ਪੂਰੀ ਦਵਾਈ ਵੀ ਖਾਂਦਾ ਹੈ, ਉਹ ਮਤਲਬ ਕਿ ਲੱਤ ਚਲਾ ਦਈਦੀ ਹੈ।
ਅੱਛਾ, ਮਤਲਬ ਜਿਵੇਂ ਕੋਈ ਘਰ ਦੇ ਵਿੱਚ ਪਿਆ ਪੈਰਾਲਾਈਜ਼ ਹੋ ਗਿਆ, ਇਲਾਜ ਕਰਾ ਕਰਾ ਕੇ ਥੱਕ ਗਿਆ, ਉਹ ਇੱਥੇ ਆ ਸਕਦਾ ਤੁਹਾਡੇ ਕੋਲ, ਅਗਰ ਉਸਦੀ ਲੱਤ ਠੰਡੀ ਹੋਈ ਤਾਂ ਉਸ ਨੂੰ ਚਲਾ ਦੋਗੇ, ਤੁਹਾਡਾ ਇਹੀ ਕਹਿਣਾ?
ਹਾਂਜੀ, ਬਿਲਕੁਲ ਚੱਲ ਜੇਗੀ।
ਜਿਵੇਂ ਕਿ ਅਸੀਂ ਸਾਡੇ ਨਾਲ ਹਕੀਮ ਵਰਿੰਦਰ ਜੀ, ਇਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਵੀ ਇਹਨਾਂ ਦੇ ਹੱਥ ਦੇ ਵਿੱਚ ਕਿੰਨੀ ਕੁ ਕਲਾ ਹੈ। ਬੀਬੀ, ਕਿੱਥੋਂ ਆਏ ਹੋ ਤੁਸੀਂ?
ਬੰਨ ਮਾਜਰੇ ਤੇ ਆਏ।
ਤੁਹਾਨੂੰ ਕਿਆ ਦਿੱਕਤ ਸੀ, ਤੁਸੀਂ ਉਰੇ ਪਹੁੰਚੇ ਹੋ?
ਸਾਨੂੰ ਡਿਸਕ ਦੀ ਪ੍ਰੋਬਲਮ ਹੈ।
ਹੁਣ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ?
ਹੁਣ ਠੀਕ ਹੈ ਜੀ।
ਕਿੰਨੀ ਕਿੰਨੀ ਵਾਰ ਆਏ ਹੋ ਤੁਸੀਂ ਉਰੇ?
ਅਸੀਂ 5 ਵਾਰ ਆ ਲਏ।
ਨਹੀਂ, ਤੁਹਾਨੂੰ ਇਹ ਕਿਵੇਂ ਲੱਗਦਾ ਸੀ ਡਿਸਕ ਦੀ?
ਠੀਕ ਹੈ ਵੀ ਆਹ ਅੱਗੇ ਲੱਤਾਂ ਦੁਖਦੀਆਂ ਤੀਆਂ, ਲੱਕ ਤੇ ਤੁਰਿਆ ਨਹੀਂ ਤਾ ਜਾਂਦਾ, ਇੰਨੀ ਕੁ ਦੂਰ ਜਾਂਦੇ ਸਾਡੇ ਦਰਦ ਬਹੁਤ ਹੁੰਦਾ ਤਾ ਲੱਕ ਵਿੱਚ, ਉਹ ਤੁਰ ਨਹੀਂ ਤੀ ਸਕਦੀ ਮੈਂ ਵੀ। ਬਾਕੀ ਸਰਵਾਈਕਲ ਆਹ ਹੋ ਗਿਆ ਤਾਂ ਢੂਹੀ ਦਾ ਇਹ ਤੇ ਮੈਂ ਕੋਡੀ ਓ ਹੋ ਗਈ ਤੀ। ਜਮਾਂ ਹੀ ਤੀ ਮੈਂ ਉੱਪਰ ਨੂੰ ਐ ਦੇਖ ਹੀ ਨਹੀਂ ਤੀ ਸਕਦੀ, ਪਿੱਛੇ ਤੇ ਐਂ ਹੁੰਦਾ ਜਿਹਨੇ ਫੜ ਲਈ ਮੈਂ ਕਾਸੇ ਨੇ। ਵੀ ਉਹ ਹੁਣ ਮੈਂ ਠੀਕ ਹਾਂ, ਸਿੱਧੀ ਤੁਰਦੀ ਹਾਂ। ਬਾਕੀ ਸਰਵਾਈਕਲ ਵੀ ਠੀਕ, ਗਰਦਨ ਵੀ ਘੁੰਮਦੀ ਹੈ, ਹੇਠ ਉੱਪਰ ਨੂੰ ਵੀ ਹੁੰਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਸਭ ਠੀਕ ਹੋ ਗਈ।
ਕਿੰਨੀ ਵਾਰ ਆਏ ਹੋ ਉਰੇ?
ਪੰਜ ਵਾਰ ਆਏ ਤੇ।
ਪੰਜ ਵਾਰੀ। ਪੰਜ ਵਾਰ ਆਉਣ ਤੋਂ ਬਾਅਦ ਮਤਲਬ ਹੁਣ ਤੁਸੀਂ ਬਿਲਕੁਲ ਠੀਕ ਹੋ?
ਐਨ ਠੀਕ ਹੈ, ਪੰਜ ਵਾਰ ਤੋਂ ਬਾਅਦ।
ਠੀਕ। ਬੀਬੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਮਲੇਸ਼ੀਆ ਤੋਂ ਆਏ ਹਾਂ।
ਮਲੇਸ਼ੀਆ ਤੋਂ, ਮਤਲਬ ਇਹਨਾਂ ਦੇ ਰਿਸ਼ਤੇਦਾਰ ਹੀ ਹੋ?
ਹਾਂਜੀ।
ਅੱਛਾ। ਤੁਹਾਨੂੰ ਕਿਆ ਦਿੱਕਤ ਸੀ ਤੁਹਾਨੂੰ?
ਮੈਨੂੰ ਗੋਡਿਆਂ ਦੀ ਦਿੱਕਤ ਸੀਗੀ।
ਹੁਣ ਕਿੱਦਾਂ ਲੱਗ ਰਹੇ ਨੇ ਗੋਡੇ ਤੁਹਾਡੇ?
ਹੁਣ ਵਧੀਆ, ਠੀਕ ਹੈ।
ਡਾਕਟਰ ਨੇ ਬਦਲਣੇ ਨੂੰ ਕਹਿਤਾ ਤੇ ਇਹਨਾਂ ਨੂੰ ਮਲੇਸ਼ੀਆ 'ਚ।
ਡਾਕਟਰ ਤਾਂ ਕਹਿੰਦੇ ਸੀ ਆਪਰੇਸ਼ਨ ਕਰਨਾ ਪਊਗਾ।
ਅੱਛਾ ਜੀ।
ਹਾਂ।
ਕਿਹੜੀ ਕਿਹੜੀ ਜਗ੍ਹਾ ਡਾਕਟਰਾਂ ਨੇ ਕਿਹਾ ਸੀ ਆਪਰੇਸ਼ਨ ਕਰਨਾ ਪਊਗਾ?
ਮਲੇਸ਼ੀਆ 'ਚ।
ਉੱਥੇ ਮਲੇਸ਼ੀਆ 'ਚ?
ਹਾਂ, ਮਲੇਸ਼ੀਆ 'ਚ।
ਠੀਕ, ਠੀਕ। ਤੁਹਾਨੂੰ ਉਰੇ ਦਾ ਕਿਵੇਂ ਪਤਾ ਲੱਗਿਆ ਫਿਰ?
ਉਹਨਾਂ ਨੂੰ ਮੇਰੀ ਭਰਜਾਈ ਆਈ ਸੀਗੀ।
ਅੱਛਾ ਜੀ।
ਹਾਂ, ਫਿਰ ਉਹਨੇ ਕਿ ਵੀ ਮੈਂ ਇੰਨੀ ਔਖੀ ਸੀਗੀ, ਫਿਰ ਮੈਂ ਆਈ ਤਿੰਨ ਚਾਰ, ਫਿਰ ਆ ਕੇ ਮਿਲਾ ਕੇ ਗਈ, ਠੀਕ ਹੋ ਗਏ ਗੋਡੇ, ਨਹੀਂ ਤਾਂ ਮੇਰੇ ਤੇ ਖੜਿਆ ਨਹੀਂ ਸੀ ਜਾਂਦਾ।
ਅੱਛਾ, ਹੁਣ ਬਿਲਕੁਲ ਠੀਕ ਹੈ?
ਹਾਂ, ਬਿਲਕੁਲ।
ਤੁਹਾਨੂੰ ਕਿਹਾ ਗਿਆ ਸੀ ਡਾਕਟਰਾਂ ਨੇ, ਜਿਵੇਂ ਅੱਜ ਕੱਲ੍ਹ ਕਹਾਵਤ ਆ ਵੀ ਜੀ ਗਰੀਸ ਖਤਮ ਹੋ ਗਿਆ ਜਾਂ ਗੈਪ ਪੈ ਗਿਆ, ਕੀ ਕਿਹਾ ਗਿਆ ਸੀ ਡਾਕਟਰਾਂ ਨੇ?
ਉਹਨਾਂ ਕਹਿੰਦੇ ਸੀ ਵੀ ਜਮੇ ਖਰਾਬ ਹੋ ਗਏ ਗੋਡੇ, ਕੋਈ ਕੰਮ ਦੇ ਨਹੀਂ ਰਹੇ। ਹਾਂ, ਵੀ ਤੁਹਾਨੂੰ ਆਪਰੇਸ਼ਨ ਕਰਾਉਣਾ ਹੀ ਪਊਗਾ। ਹਾਂ।
ਜਿਵੇਂ ਕਿ ਬੀਬੀਆਂ ਨਾਲ ਗੱਲ ਕੀਤੀ ਹੈ, ਦੱਸ ਰਹੀਆਂ ਕਿ ਗੋਡੇ ਬਦਲਣ ਨੂੰ ਵੀ ਡਾਕਟਰਾਂ ਨੇ ਫੌਰਨ ਦੇ ਵਿੱਚ ਕਹਿ ਦਿੱਤਾ ਸੀ ਕਿ ਗੋਡੇ ਬਦਲਵਾ ਲਓ। ਹੁਣ ਇਹਨਾਂ ਦੀ ਜ਼ਬਾਨੀ ਜਿਵੇਂ ਤੁਸੀਂ ਸੁਣਿਆ ਕਿ ਬਿਲਕੁਲ ਠੀਕ ਨੇ, ਕਿ ਹੁਣ ਚੱਲ ਫਿਰ ਵੀ ਲੈਂਦੇ ਨੇ।